ਪੀ ਪੁੱਤਰ, ਅੱਖ ਦੇ ਅਥਰੂ ਪੀ ਪੁੱਤਰ, ਤਗੜਾ ਹੋ ਕੇ ਜੀ ਪੁੱਤਰ। ਅੱਖ ਦੇ ਅਥਰੂ ਪੀ ਪੁੱਤਰ, ਤਗੜਾ ਹੋ ਕੇ ਜੀ ਪੁੱਤਰ। ਪੈਸੇ ਨਹੀਂ, ਕੁਝ ਵੇਲਾ ਕੱਢ, ਪੈਸੇ ਨਹੀਂ, ਕੁਝ ਵੇਲਾ ਕੱਢ, ਇੱਕ ਗੱਲ ਕਰਨੀ ਸੀ ਪੁੱਤਰ, ਇੱਕ ਗੱਲ ਕਰਨੀ ਸੀ ਪੁੱਤਰ। ਤੇਰਾ ਘੋੜਾ ਬਣਦਾ ਸਾਂ, ਤੇਰਾ ਘੋੜਾ ਬਣਦਾ ਸਾਂ, ਗੱਲ ਚੇਤੇ ਦੀ ਪੁੱਤਰ। ਤੇਰਾ ਘੋੜਾ ਬਣਦਾ ਸਾਂ, ਗੱਲ ਚੇਤੇ ਦੀ ਪੁੱਤਰ। ਅੱਜ ਮੈਂ ਭਾਰ ਹਾਂ ਤੇਰੇ ਤੇ, ਅੱਜ ਮੈਂ ਭਾਰ ਹਾਂ ਤੇਰੇ ਤੇ, ਬਾਤ ਸੋਚਣ ਦੀ ਪੁੱਤਰ, ਬਾਤ ਸੋਚਣ ਦੀ ਪੁੱਤਰ। ਤੂੰ ਤੇ ਆਖੀ ਬੈਠਾ ਏ, ਤੂੰ ਤੇ ਆਖੀ ਬੈਠਾ ਏ। ਇਹ ਤੂੰ ਪਤਾ ਕੀ ਹੈ? ਉਹ ਬਾ- ਉਹ ਬੁੜਿਆ ਤੂੰ ਬਹਿ ਜਾ, ਤੂੰ ਤਾਂ ਕਹਿ ਹੀ ਦਿੱਤਾ, ਪਾਪਾ ਤੇ ਕਿਹਾ ਨਹੀਂ। ਤੂੰ ਤੇ ਆਖੀ ਬੈਠਾ ਏ, ਹੋਰ ਕੀ ਕਹਿਣਾ ਈ ਪੁੱਤਰ, ਹੋਰ ਕੀ ਕਹਿਣਾ ਈ ਪੁੱਤਰ। ਤੂੰ ਤੇ ਆਖੀ ਬੈਠਾ ਏ, ਹੋਰ ਕੀ ਕਹਿਣਾ ਈ ਪੁੱਤਰ। ਉਂਝ ਤੇ ਸਾਹ ਸਾਹ ਨਿਆਮਤ ਏ ਵੱਡੀ, ਨਿਆਮਤ ਹੁੰਦਾ ਪ੍ਰਮਾਤਮਾ ਦਾ ਤੋਹਫਾ। ਉਂਝ ਤੇ ਸਾਹ ਸਾਹ ਨਿਆਮਤ ਏ ਵੱਡੀ, ਵੱਡੀ ਨਿਆਮਤ ਧੀ ਪੁੱਤਰ, ਵੱਡੀ ਨਿਆਮਤ ਧੀ ਪੁੱਤਰ। ਅੱਖ ਦੇ ਅਥਰੂ ਪੀ ਪੁੱਤਰ, ਤਗੜਾ ਹੋ ਕੇ ਜੀ ਪੁੱਤਰ। ਸਰ ਨੂੰ ਤੁਹਾਡੇ ਤਰਫੋਂ ਵੀ, ਸਟਾਫ ਤਰਫੋਂ ਵੀ ਖੁਦਾ ਦੇ ਅੱਗੇ ਇਹ ਦੁਆ ਹੈ ਕਿ ਤਜਮਲ ਕਰੀਮ ਨੂੰ ਆਪਣੇ ਸਪੁਰਦੇ ਖਾਕ ਹੋਣ ਦੇ ਸਮੇਂ ਤੋਂ ਨਾਲ ਰੱਖੀ। ਧੰਨਵਾਦ।